ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ। ਇਸੇ ਹੀ ਤਰ੍ਹਾਂ ਅੱਗੇ ਚੱਲਦੇ ਹੋਏ ਸੱਤਵੀਂ ਵੀਡੀਓ ਦੇ ਵਿੱਚ ਸੱਤ ਪਾਤਾਲ, ਪਹਿਲੇ ਨੰਬਰ ਤੇ ਅਤਲ, ਦੂਸਰੇ ਨੰਬਰ ਤੇ ਬੇਤਲ, ਤੀਸਰੇ ਨੰਬਰ ਤੇ ਸੁਤਲ, ਚੌਥੇ ਨੰਬਰ ਤੇ ਰਸਾਤਲ, ਪੰਜਵੇਂ ਨੰਬਰ ਤੇ ਤਲਾਤਲ, ਛੇਵੇਂ ਨੰਬਰ ਤੇ ਮਹਾਤਲ, ਸੱਤਵੇਂ ਨੰਬਰ ਤੇ ਪਤਾਲ। ਸੱਤ ਆਕਾਸ਼ ਭੂਰ, ਭਵਰ, ਸਵਰ, ਮਹਿਰ, ਜਨ, ਤਪ, ਸੱਤ। ਸੱਤ ਸਮੁੰਦਰ ਗੰਨੇ ਦਾ ਰਸ, ਸ਼ਰਾਬ, ਘਿਓ ਦਾ, ਦੁੱਧ ਦਾ, ਦਹੀਂ ਦਾ, ਸ਼ਹਿਦ ਦਾ, ਮਿੱਠੇ ਪਾਣੀ ਦਾ ਜਾਂ ਖਾਰੇ ਪਾਣੀ ਦਾ ਜਯਾ ਨਾਤ ਫਿਰਿਓ ਲੀਏ ਸਾਤ ਸਮੁੰਦਰ, ਲੋਕ ਗਇਓ ਪਰਲੋਕ ਗਵਾਇਓ। ਮਹਾਨ ਸੱਤ ਰਿਸ਼ੀ ਮਰੀਚ, ਅਤਰ, ਪੁਲਹ, ਪੁਲਸਤਹ, ਕਰਤ, ਅੰਗਰਾ, ਵਸ਼ਿਸ਼ਟ ਮਹਾਭਾਰਤ ਦੇ ਸਨ। ਪੁਨ੍ਹਾ ਕਸ਼ਯਪ, ਅਰਤ, ਵਸ਼ਿਸ਼ਟ, ਵਿਸ਼ਵਾਮਿੱਤਰ, ਗੌਤਮ, ਜਮਦਗਨ, ਭਰਦਵਾਜ ਅਤੇ ਇਹਨਾਂ ਦੀਆਂ ਯਾਕਰਮ। ਸੱਤ ਇਸਤਰੀਆਂ ਆਦਿਤੀ, ਅਨਸੂਈਆ, ਅਰੁੰਧਤੀ, ਮੇਨਕਾ, ਅਹਿਲਿਆ, ਰੇਣਿਕਾ, ਕਿਰਤਾਚੀ, ਇਹਨਾਂ ਦੇ ਨਾਮ ਭਾਗਵਤ ਦੇ ਅੱਠਵੇਂ ਸਕੰਧ ਤੇਰ੍ਹਵੇਂ ਅਧਿਆਇ ਵਿੱਚ ਹਨ। ਸੱਤ ਸਤਵਾਦੀ ਪੁਰਸ਼ ਹਰੀਚੰਦ, ਦਸ਼ਰਥ, ਧਰਮਪੁੱਤਰ ਰਾਮਚੰਦਰ ਜੀ, ਪਰਸਰਾਮ, ਬਲ ਰਾਜਾ, ਸ਼ਿਵੀ ਰਾਜਾ। ਸੱਤ ਪੁਰੀਆਂ ਅਯੁੱਧਿਆ, ਮਥੁਰਾ, ਮਾਇਆ, ਕਾਂਚੀ, ਅਵੰਤਿਕਾ, ਕਾਂਤੀ, ਦੁਆਰਾਵਤੀ। ਸੱਤ ਸੁਰਾਂ ਖਰਜ, ਰੇਖਬ, ਗੰਧਾਰ, ਮੱਧਮ, ਪੰਚਮ, ਧੈਵਤ, ਨਿਖਾਦ ਜਯਾ। ਪੰਚ ਬਚਿੱਤਰ ਕਰੇ ਸੰਤੋਖਾਂ ਸਾਤ ਸੁਰਾਂ ਲੈ ਚਾਲੇ। ਸੱਤ ਗਿਆਨ ਦੀਆਂ ਭੂਮਿਕਾ ਸ਼ੁਭ ਇੱਛਾ, ਸਵੈਚਾਰਨਾ, ਤਨੁਮਾਨਸਾ, ਸਤਵਾਪਤ, ਅਸੰਸਕਤ ਪਦਾਰਥ, ਅਭਾਵਨੀ, ਤੁਰਿਆ। ਇਹਨਾਂ ਭੂਮਿਕਾ ਦਾ ਵਿਸਥਾਰ ਸ਼੍ਰੀਮਾਨ ਪੰਡਤ ਤਾਰਾ ਸਿੰਘ ਜੀ ਨੇ ਗੁਰਮਤਿ ਨਿਰਣੈ ਸਾਗਰ ਵਿੱਚ ਲਿਖਿਆ ਹੈ। ਸੱਤ ਧਾਰਾਂ ਪਹਾੜ ਦੀਆਂ ਗੰਧਮਾਦਨ, ਕੈਲਾਸ਼, ਸੁਮੇਰ, ਹਿਮਾਚਲ, ਉਂਧ ਆਂਚਲ, ਵਿੰਧ ਆਂਚਲ, ਲੋਕਾਂ ਲੋਕ, ਸਤਦੀਪ, ਜੰਬੂ, ਪਲਖ, ਸ਼ਾਲਮਿਲੀ, ਕੁਸ਼, ਕਰੋਚਕ, ਸਾਲਕ, ਪੁਸ਼ਕਰ। ਸੱਤ ਰੂਪ ਨਿਆਇਕਾਂ ਦੇ ਕੋਸਲ, ਨੀਲ, ਪੀਤ, ਲਾਲ, ਹਰਾ, ਚਿੱਤਰ, ਕਪਸ। ਸੱਤ ਵਾਰ ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ। ਸੱਤ ਸੁਧਾਂ ਧੀਰਜ, ਬੁੱਧ, ਵਿਵੇਕ, ਬਲ, ਗਤ ਮਿਤ, ਔਸਰ ਬਾਤ ਯਾ ਦੋਹਰਾ। ਧੀਰਜ, ਬੁੱਧ, ਵਿਵੇਕ, ਬਲ, ਗਤ ਮਿਤ, ਔਸਤ ਬਾਤ, ਗੁਰ ਤਰਾਸ ਕੇ ਤੁਰਕਨ ਕੋ ਭੂਲ ਗਈ ਸੁਧ ਸਾਤ। ਮਹਾਭਾਰਤ ਦੀਆਂ ਸੱਤ ਨਦੀਆਂ ਬਸੋਵ, ਕਸਾਰਾ, ਨੀਲਨੀ, ਪਾਵਨੀ, ਗੰਗਾ, ਸੀਤਾ, ਜੰਬੂਨਦ, ਸਿੰਧ, ਅਟਕ। ਅਗਨ ਦੀਆਂ ਸੱਤ ਲਾਟਾਂ ਕਾਲੀ, ਕਰਾਲੀ, ਮਨੋਜਵਾ, ਸੁਲਹਿਤਾ, ਸਮੁਦੁਮਰਣਾ, ਉਗਰਾ, ਪ੍ਰਦੀਪਤਾ। ਗੰਗਾ ਦੀਆਂ ਸੱਤ ਧਾਰਾਂ ਨਾਲਿਨੀ, ਲਾਹਦਿਨੀ, ਪਾਵਨ, ਚੱਕ, ਸੀਤਾ, ਸਿੰਧ, ਭਗੀਰਥ। ਫਿਰ ਅੱਗੇ ਅੱਠਵੀਂ ਪਾਤਸ਼ਾਹੀ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜੋ ਅੱਠਾਂ ਸਿੱਧੀਆਂ ਰਿੱਧੀਆਂ ਦੇ ਜੋ ਵੀ ਬਿਰਤਾਂਤ ਮਹਿਮਾ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹੋਵਾਂਗੇ। ਅੱਗੇ ਹੋਰ ਵੀਡੀਓ ਦੇਖਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਸੋ ਆਪ ਜੀ ਜਾਣਦੇ ਹੀ ਹੋ ਕਿੰਨੇ ਔਖੇ ਸ਼ਬਦ ਹਨ ਸੰਸਕ੍ਰਿਤ ਉਰਦੂ ਭਾਸ਼ਾ ਦੇ, ਜੋ ਆਪ ਜੀ ਦੇ ਸਨਮੁਖ ਪੇਸ਼ ਕਰੀਦੇ ਹਨ, ਕਿਉਂਕਿ ਪਹਿਲਾਂ ਇਹਨਾਂ ਨੂੰ ਕਾਫੀ ਸਾਨੂੰ ਆਪਣੀ ਜ਼ੁਬਾਨ ਦੇ ਉੱਤੇ ਚੜ੍ਹਾਉਣ ਲਈ ਕਾਫੀ ਸਮਾਂ ਲੱਗ ਜਾਂਦਾ ਹੈ ਅਤੇ ਇਹਨੂੰ ਫਿਰ ਸ਼ੁੱਧ ਕਰਕੇ ਆਪ ਜੀ ਦੇ ਸਨਮੁਖ ਪੇਸ਼ ਕੀਤਾ ਜਾਂਦਾ ਹੈ। ਸੋ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।